ਦੋਸਤੋ, ਜਿਹੜੀਆਂ ਸਰਕਾਰਾਂ ਤੇ ਸਿੱਖਿਆ ਵਿਭਾਗ ਕਹਿੰਦਾ ਹੈ ਕਿ ਪੁਰਾਤਨ ਮਕੈਲੇ ਦੀ ਸਟੱਡੀ ਸਿਸਟਮ ਤਹਿਤ ਮੈਥ ਦੇ ਫਾਰਮੂਲਿਆਂ, ਸਾਇੰਸ ਦੇ ਸਿਧਾਂਤਾਂ ਤੇ ਅੰਗਰੇਜ਼ੀ ਦੇ ਗ੍ਰਾਮਰ ਦੇ ਰੱਟਿਆਂ ਤੇ ਅਕਬਰ ਬੀਰਬਲ ਦੀਆਂ ਇਤਿਹਾਸਕ ਕਹਾਣੀਆਂ ਨਾਲ ਵਿਦਿਆਰਥੀਆਂ ਦਾ ਭਵਿੱਖ ਤੇ ਕੈਰੀਅਰ ਉਜਵਲ ਬਣੇਗਾ, ਉਹ ਇਹ ਵੀ ਦੱਸਣ ਕਿ ਅੱਜ ਤੱਕ ਮੈਥ ਦੀਆਂ ਥਿਊਰਮਾਂ ਵਾਲਿਆਂ ਵਿਦਿਆਰਥੀਆਂ ਨੂੰ ਹਾਲੇ ਤੱਕ ਬੈਂਕਾਂ ਵਿੱਚ ਵਿਆਜ ਕਿਉਂ ਨਹੀਂ ਬਣਾਉਣਾ ਆਇਆ? ਸਾਇੰਸ ਦੇ ਸਿਧਾਂਤਾਂ ਦੀ ਸਿੱਖਿਆ ਗ੍ਰਹਿਣ ਕਰਨ ਵਾਲੇ ਵਿਦਿਆਰਥੀਆਂ ਨੂੰ ਸਾਈਕਲ ਦੀ ਚੈਨ ਤੱਕ ਆਪ ਕਿਉਂ ਨਹੀਂ ਚੜ੍ਹਾਉਣੀ ਆਈ ਤੇ ਅੰਗਰੇਜ਼ੀ ਦੇ ਗ੍ਰਾਮਰ ਦੇ ਰੱਟੇ ਲਗਾਉਣ ਵਾਲਿਆਂ ਨੂੰ ਆਈਲੈਟਸ ਕਲਾਸਾਂ ਦਸਵੀਂ ਬਾਰ੍ਹਵੀਂ ਕਰਨ ਤੋਂ ਬਾਅਦ ਕਿਉਂ ਜਾਣਾ ਪਿਆ? ਅਕਬਰ ਬੀਰਬਲ ਦੇ ਕਿੱਸੇ ਕਲਾਸਾਂ 'ਚ ਸੁਣਨ ਵਾਲੇ ਵਿਦਿਆਰਥੀ ਅੱਜ ਵੀ ਪਾਣੀ, ਹਵਾ, ਮਿੱਟੀ ਤੇ ਵਾਤਾਵਰਨ ਤੇ ਗਲੀਆਂ ਤੇ ਸਫਾਈਆਂ ਦੀ ਵਿਵਸਥਾ ਕਿਉਂ ਨਹੀਂ ਕਰ ਸਕੇ? ਇਹ ਸਭ ਸਿੱਖਿਆ ਦੇ ਪਖੰਡ ਹਨ, ਲੋਕਾਂ ਦੇ ਦਿਮਾਗਾਂ ਨੂੰ ਉਲਝਾਉਣ ਵਾਸਤੇ ਸਰਕਾਰਾਂ ਨੇ। ਜਦੋਂ ਤੱਕ ਬੱਚੇ ਨੂੰ ਹੱਥੀਂ ਕੰਮ ਤੇ ਕੋਈ ਹੁਨਰ ਨਹੀਂ ਸਿੱਖਿਆ ਦੁਆਰਾ ਦਿੱਤਾ ਜਾਂਦਾ ਤੇ ਮਾੜੀ ਸਿੱਖਿਆ ਤੇ ਸਿੱਖਿਆ ਦੇਣ ਵਾਲਾ ਸਾਰਾ ਸਿਸਟਮ ਹੀ ਸਾਡਾ ਬੇਕਾਰ ਹੈ।